ਕਿਉਂਕਿ ਘੁੰਮਣਾ ਦੀ ਧਰਤੀ ਉੱਤੇ ਇੱਕ ਇਤਿਹਾਸਕ ਜਗ੍ਹਾ ਕ੍ਰਿਸ਼ਨ ਮਹਾਰਾਜ ਜੀ ਦੀ, ਜੋ ਕਿ ਅੱਜ ਵਿਸ਼ਾਲ ਮੇਲਾ ਕਰਾਇਆ ਜਾ ਰਿਹਾ, ਜਿੱਥੇ ਕਿ ਅੱਜ ਸ਼ਾਨਦਾਰ ਝਾਕੀਆਂ ਦਾ ਆਯੋਜਨ ਕੀਤਾ ਜਾ ਰਿਹਾ। ਉੱਥੇ ਕੁਝ ਹੀ ਦਿਨਾਂ ਵਿੱਚ ਇਸ ਵੇਲੇ ਪੂਰੇ ਸਿਖਰਾਂ ਦੇ ਉੱਤੇ ਮੇਲਾ, ਜੋ ਕਿ ਆਪਣੀਆਂ ਮਿੱਠੀਆਂ ਤੇ ਜ਼ਿਆਦਾ ਯਾਦਾਂ ਛੱਡਦਾ ਹੋਇਆ ਇਸ ਵੇਲੇ ਪੂਰੇ ਸਿਖਰਾਂ ਦੇ ਉੱਤੇ ਹੈ। ਸੋ ਘੁੰਮਣਾ ਦੀ ਇਤਿਹਾਸਕ ਧਰਤੀ ਦੇ ਉੱਤੇ ਜਿੱਥੇ ਕ੍ਰਿਸ਼ਨ ਲੀਲਾ ਹਰ ਸਾਲ ਦੀ ਤਰ੍ਹਾਂ ਕ੍ਰਿਸ਼ਨ ਲੀਲਾ ਭਵਨ ਟਰਸਟ ਦੇ ਵੱਲੋਂ ਇੱਕ ਸ਼ਾਨਦਾਰ ਮੇਲਾ ਮਨਾਇਆ ਜਾ ਰਿਹਾ, ਉੱਥੇ ਇੱਕ ਬਹੁਤ ਸ਼ਾਨਦਾਰ ਝਾਕੀ ਦਾ ਆਯੋਜਨ, ਜੋ ਕਿ ਕ੍ਰਿਸ਼ਨ ਮਹਾਰਾਜ ਜੀ ਇਸ ਵੇਲੇ ਉੱਪਰ ਬਿਰਾਜਮਾਨ ਆ, ਉੱਥੇ ਬਹੁਤ ਹੀ ਸ਼ਾਨਦਾਰ ਝਾਕੀਆਂ ਦਾ ਆਯੋਜਨ ਕਰਕੇ ਇਸ ਇਤਿਹਾਸਕ ਮੇਲੇ ਨੂੰ ਬਹੁਤ ਸ਼ਰਧਾ ਭਾਵਨਾ ਦੇ ਨਾਲ ਇੱਥੋਂ ਦੀ ਸੰਗਤ, ਇੱਥੋਂ ਦੀ ਪ੍ਰਬੰਧਕ ਕਮੇਟੀ ਮਨਾਉਣ ਜਾ ਰਹੀ ਹੈ। ਸੋ ਇਸ ਵੇਲੇ ਪੂਰੇ ਸਿਖਰਾਂ ਤੇ ਹੈ, ਜਿੱਥੇ ਕਿ ਸੰਗਤਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਹੈ। ਉੱਥੇ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਇਸ ਮੇਲੇ ਦੀਆਂ ਝਲਕੀਆਂ ਦਿਖਾਉਣ। ਸਾਡੇ ਨਾਲ ਹਨ ਗੁਰਵਿੰਦਰ ਸਿੰਘ ਜੀ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਕੀ ਕਹਿਣਾ ਚਾਹੋਗੇ? ਬਹੁਤ ਹੀ ਸ਼ਾਨਦਾਰ ਝਾਕੀਆਂ ਨੇ।
ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸੋ ਬਹੁਤ ਹੀ ਸਿਖਰਾਂ ਤੇ ਮੇਲਾ, ਇੱਕ ਇਤਿਹਾਸਕ ਯਾਦਗਾਰੀ ਮੇਲਾ ਬਣਨੇ ਜਾ ਰਿਹਾ, ਜਿੱਥੇ ਕਿ ਇਸ ਵੇਲੇ ਆਪਣੀਆਂ ਮਿੱਠੀਆਂ ਤੇ ਤਾਜ਼ਾ ਯਾਦਾਂ ਛੱਡਦਾ ਹੈ ਮੇਲਾ ਹੁਣ ਸਿਖਰਾਂ ਤੇ ਹੈ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਹੋਰ ਵੀ ਇੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕਰਾਂਗੇ ਕਿ ਅੱਜ ਬਹੁਤ ਹੀ
ਅੱਜ ਅਸਮਾਨੇ ਪਰੀਆਂ ਪੀਂਘਾਂ ਝੂਲਦੀਆਂ, ਝੂਲਦੀਆਂ, ਅੰਬਰਾਂ ਤੇ ਪਰੀਆਂ ਪੀਂਘਾਂ ਝੂਲਦੀਆਂ। ਝੂਲਦੀਆਂ, ਝੂਲਦੀਆਂ ਤੇ ਅੰਬਰਾਂ ਤਾਂ ਜਾਣ ਨਾ ਕਰੀਆਂ ਪੀਂਘਾਂ ਝੂਲਦੀਆਂ, ਝੂਲਦੀਆਂ, ਅੰਬਰਾਂ ਤੇ ਪਰੀਆਂ ਪੀਂਘਾਂ ਝੂਲਦੀਆਂ। ਝੂਲਦੀਆਂ, ਪਰੀਆਂ ਪੀਂਘਾਂ ਝੂਲਦੀਆਂ, ਝੂਲਦੀਆਂ।
अरे, ये तो बहुत शक्तिशाली है। बहुत शक्तिशाली है ये तो, बहुत शक्तिशाली।
ਦਾ ਬਹੁਤ ਚੇਅਰਮੈਨ ਹੈ ਔਰ ਸੰਤ ਮਹਾਰਾਜ ਦੇ ਜਿਹੜੇ ਉਹਦੇ ਜਿਹੜਾ ਅਗਨੀ ਕੀਤਾ ਜਾ ਰਿਹਾ ਹੈ, ਤੇ ਥੋੜਾ ਥੋੜਾ ਦੂਰ ਹੋ ਜਾਓ, ਕਿਉਂਕਿ ਇਹਦੇ ਵਿੱਚ ਪਟਾਕੇ ਵੀ ਹੁੰਦੇ ਆ, ਤੇ ਥੋੜਾ ਥੋੜਾ ਦੂਰ ਵੀ ਜਿਹੜੇ ਆ। ਬਹੁਤ ਬਹੁਤ ਮੁਬਾਰਕਾਂ। ਔਰ ਇਸੇ ਤਰ੍ਹਾਂ ਈਸ਼ਵਰ ਭਗਵਾਨ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਉਂਦੇ ਸਾਲ ਨੂੰ ਆਪਾਂ ਇੱਕੋ ਹੀ ਵਧੀਆ ਕਰਨ ਦੀ ਕੋਸ਼ਿਸ਼ ਕਰੀਏ ਔਰ ਇੱਕ ਦੂਜੇ ਦੇ ਨਾਲ ਰਹੀਏ। ਵਿਸ਼ਨੂੰ ਭਗਵਾਨ ਦੀ ਕਿਰਪਾ ਕਰਨ ਸਾਰੇ ਪਰਿਵਾਰਾਂ ਦੇ ਉੱਤੇ, ਜਿਹੜਾ ਆਪਾਂ ਰਲ ਮਿਲ ਕੇ।
ਔਰ ਬਹੁਤ ਸਾਰੀ ਸੇਵਾ ਸਾਡੀ ਭੈਣ ਭਰਾਵਾਂ ਦੇ ਵੱਲੋਂ, ਇਸ ਨਗਰ ਦੇ ਵੱਲੋਂ, ਇਲਾਕੇ ਦੀਆਂ ਨਗਰਾਂ ਦੇ ਵੱਲੋਂ ਬਹੁਤ ਸਾਰੀ ਸੇਵਾ ਜਿਹੜੀ ਹੈ ਇਸ ਦਰਬਾਰ ਦੇ ਵਿੱਚ ਜੋ ਵੀ ਅਸੀਂ ਸਾਰੇ ਜਿਹੜਾ ਤਿਆਰ ਕਰਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਕੌਸ਼ਲ ਪ੍ਰਭਾਕਰ ਜੀ ਫਗਵਾੜੇ ਤੋਂ, ਪ੍ਰਵੇਸ਼ ਗੁਪਤਾ ਜੀ ਉਹ ਵੀ ਫਗਵਾੜੇ ਤੋਂ, ਮਿਸਟਰ ਪ੍ਰਮੋਦ ਗੁਪਤਾ ਜੀ ਉਹ ਵੀ ਫਗਵਾੜੇ ਤੋਂ ਸਾਡੇ ਕੋਲ ਪੁੱਜੇ ਹੈ। ਮਿਸਟਰ ਰਾਕੇਸ਼ ਗੁਪਤਾ ਜੀ ਉਹ ਵੀ ਸਾਡੇ ਕੋਲ ਪਹੁੰਚੇ ਹੈ। ਸੁਨੀਤਾ ਜੀ, ਸਾਡੇ ਵੀਰ ਸੁਨੀਤਾ ਜੀ, ਉਹ ਵੀ ਫਗਵਾੜੇ ਤੋਂ ਸਾਡੇ ਕੋਲ ਪਹੁੰਚੇ ਹੈ। ਔਰ ਸਾਡੇ ਵੀਰ ਝੰਡਾ ਜੀ, ਉਹ ਵੀ ਫਗਵਾੜੇ ਤੋਂ ਸਾਡੇ ਕੋਲ ਪਹੁੰਚੇ ਹੈ। ਮਿਸਟਰ ਸੁਨੀਤਾ ਜੀ, ਉਹ ਵੀ ਸਾਡੇ ਕੋਲ ਪਹੁੰਚੇ ਸਰਦਾਰ ਜੁਝਾਰ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਇਸ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਣ ਵਾਸਤੇ ਪੁੱਜੇ ਆ। ਸੋ ਸਾਰੇ ਵੀਰਾਂ ਦਾ, ਜਿੰਨੀਆਂ ਵੀ ਦਰਜਾ ਬਦਰਜਾ ਸ਼ਖਸੀਅਤਾਂ ਸਾਡੇ ਕੋਲ ਪੁੱਜੀਆਂ, ਅਸੀਂ ਸਾਰਿਆਂ ਦਾ ਇੱਕ ਵਾਰ ਫੇਰ ਸ਼੍ਰੀ ਕ੍ਰਿਸ਼ਨ ਲੀਲਾ ਭਵਨ ਟਰਸਟ ਦੇ ਵੱਲੋਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਆਖਦੇ ਹਾਂ ਔਰ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਸਾਡੇ ਕੋਲ ਪੁੱਜੇ ਆ, ਅੱਜ ਦੀਆਂ ਜਿਹੜੀਆਂ ਖਬਰਾਂ, ਉਹ ਅੱਜ ਦੀ ਜਿਹੜੀ ਜਿੰਨੇ ਵੀ ਕ੍ਰਿਸ਼ਨ ਲੀਲਾ
ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਭਗਵਾਨ ਕ੍ਰਿਸ਼ਨ ਜੀ ਦੀ ਅਪਾਰ ਬਖਸ਼ਿਸ਼ ਹੈ। ਪਿੰਡ ਘੁੰਮਣ ਹੈ ਦੁਆਬੇ ਦਾ, ਬੜਾ ਮਸ਼ਹੂਰ ਪਿੰਡ ਹੈ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਸਨ, ਉਹਨਾਂ ਨੇ ਇਸ ਨਗਰ ਦੀ ਸੁੱਖ ਨੂੰ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਆਪਣੇ ਕਰ ਕਮਲਾਂ ਦੇ ਨਾਲ, ਸਾਰੇ ਪਰਿਵਾਰਾਂ ਦੇ ਨਾਲ ਮਿਲ ਕੇ ਜਿਹੜਾ ਨਗਰ ਦੀ, ਜੀਆ ਜੰਤ ਦੀ ਔਰ ਫਸਲਬਾੜੀ ਦੀ ਖੁਸ਼ਹਾਲੀ ਦੇ ਲਈ ਨਗਰ ਦੀ ਸੁੱਖ ਜਿਹੜੀ ਹੈ, ਸਾਲਾਨਾ ਕ੍ਰਿਸ਼ਨ ਲੀਲਾ ਮੇਲਾ ਜੋ ਅੱਜ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਕਾਫੀ ਲੰਬੇ ਅਰਸੇ ਤੋਂ ਸ਼੍ਰੀ ਕ੍ਰਿਸ਼ਨ ਲੀਲਾ ਭਵਨ ਟਰਸਟ ਆਪਣੇ ਕਰ ਕਮਲਾਂ ਦੇ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਐਨਆਰਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਔਰ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਕਰਾਇਆ ਜਾਂਦਾ ਹੈ। ਔਰ ਇਹ ਜਿਹੜਾ ਸਿਹਰਾ ਹੈ ਸਾਲਾਨਾ ਜੋੜ ਮੇਲੇ ਦਾ ਹੈ, ਸਾਰੀ ਸੰਗਤ ਦੇ ਸਿਰ ਤੇ ਬੱਝਦਾ ਹੈ, ਕਿਉਂਕਿ ਸੰਗਤ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ। ਪਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੇਰੇ ਬਿਲਕੁਲ ਖੱਬੇ ਹੱਥ ਮਿਸਟਰ ਜੋਗੇਸ਼ ਕੁਮਾਰ ਜੀ, ਜਿਨ੍ਹਾਂ ਦਾ ਉਸ ਪਰਮਪਿਤਾ ਪਰਮਾਤਮਾ ਦਾ ਆਸ਼ੀਰਵਾਦ, ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਹੈ ਔਰ ਜਿਹੜਾ ਸਬੱਬ ਭਗਵਾਨ ਨੇ ਬਣਾਇਆ ਹੈ, ਉਹ ਸਾਡੇ ਜੋਗੇਸ਼ ਕੁਮਾਰ ਬਿੱਟੂ ਜੀ ਦੇ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹਨਾਂ ਨੂੰ ਕਾਰਜ ਜਿਹੜਾ ਹੈ ਉਸ ਪਰਮਪਿਤਾ ਪਰਮਾਤਮਾ ਨੇ ਸੌਂਪਿਆ ਹੈ। ਔਰ ਇਹਨਾਂ ਦੇ ਨਾਲ ਜਿਹੜੀਆਂ ਸੱਜੀਆਂ ਖੱਬੀਆਂ ਬਾਹਾਂ ਸਨ, ਮੇਰੇ ਬਿਲਕੁਲ ਸੱਜੇ ਹੱਥ ਭਾਜੀ ਪਰਮਜੀਤ ਸਿੰਘ ਜੀ ਭੋਗਲ, ਇਹ ਭੋਗਲ ਪਰਿਵਾਰ ਦਾ ਬਹੁਤ ਵੱਡਾ ਪਿਆਰ ਹੈ ਔਰ ਇਸ ਨਗਰ ਦਾ, ਇਸ ਜਗ੍ਹਾ ਨੂੰ ਮੁਬਾਰਕ ਬਣਾਉਣ ਦੇ ਲਈ ਆਸ਼ੀਰਵਾਦ ਉਸ ਪਰਮਪਿਤਾ ਪਰਮਾਤਮਾ ਦਾ ਹੈ, ਭਗਵਾਨ ਕ੍ਰਿਸ਼ਨ ਜੀ ਦਾ, ਪਰ ਕਾਰਜ ਜਿਹੜਾ ਸਾਰੀ ਸੰਗਤ ਨੇ ਕੀਤਾ ਹੈ। ਹੁਣ ਆਪਾਂ ਜਿੱਥੇ ਖੜੇ ਹਾਂ, ਮੈਨੂੰ ਲੱਗਦਾ ਹੈ ਕਿ ਜੇ ਆਪਾਂ ਮਿੱਟੀ ਦੇ ਵਿੱਚ ਜਾਈਏ ਤੇ ਲਗਭਗ 20 ਤੋਂ 25 ਫੁੱਟ ਨੀਚੇ ਇਹ ਜਿਹੜਾ ਸਥਾਨ ਸੀਗਾ, ਇਹ ਬਹੁਤ ਜਿਹੜੀ ਮਿਹਨਤ ਕਰਕੇ ਸਾਰਿਆਂ ਨੇ, ਉਸ ਪਰਮਾਤਮਾ ਨੇ, ਭਗਵਾਨ ਕ੍ਰਿਸ਼ਨ ਜੀ ਦੇ, 33 ਕਰੋੜ ਦੇਵੀ ਦੇਵਤਿਆਂ ਨੇ ਜਿਹੜੀ ਸੇਵਾ ਲਈ ਹੈ, ਅੱਜ ਜਿਹੜਾ ਇਹ ਸਵਰਗ ਬਣ ਗਿਆ ਹੈ। ਮੈਂ ਜੋਗੇਸ਼ ਕੁਮਾਰ ਬਿੱਟੂ ਜੀ ਨੂੰ, ਸ਼੍ਰੀ ਕ੍ਰਿਸ਼ਨ ਲੀਲਾ ਭਵਨ ਟਰਸਟ ਨੂੰ, ਭੋਗਲ ਪਰਿਵਾਰ ਨੂੰ, ਸਾਰੇ ਪਰਿਵਾਰਾਂ ਨੂੰ ਜਿਹੜੇ ਇਸ ਦਰ ਘਰ ਦੇ ਨਾਲ ਦਾਸ ਵੀ ਜੁੜਿਆ ਹੈ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹੈ ਕਿ ਤੁਹਾਡੇ ਸਹਿਯੋਗ ਦੇ ਨਾਲ ਨਗਰ ਦੀ ਸੁੱਖ ਸਾਲਾਨਾ ਕ੍ਰਿਸ਼ਨ ਲੀਲਾ ਮੇਲਾ ਜਿਹੜਾ ਸੰਪੰਨ ਹੋਇਆ ਹੈ। ਔਰ ਸ਼੍ਰੀ ਕ੍ਰਿਸ਼ਨ ਲੀਲਾ ਭਵਨ ਟਰਸਟ ਰਿਣੀ ਹੈ ਸਾਰਿਆਂ ਦਾ। ਔਰ ਕੱਲ ਇਸੇ ਨਗਰ ਦੇ ਵਿੱਚ, ਪਿੰਡ ਘੁੰਮਣ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਹੈ, ਸੰਬੰਧ ਦੇ ਵਿੱਚ ਨਗਰ ਕੀਰਤਨ ਸਜਾਏ ਜਾ ਰਹੇ ਹੈ। ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਨਗਰ ਕੀਰਤਨ ਦੇ ਵਿੱਚ ਵੀ ਆਪਾਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਤੇ ਆਪਣੇ ਜੀਵਨ ਨੂੰ ਸਫਲ ਕਰਨਾ ਜੀ। ਸੋ ਸਾਰਿਆਂ ਦਾ ਧੰਨਵਾਦ ਹੈ। ਸ਼੍ਰੀ ਕ੍ਰਿਸ਼ਨ ਲੀਲਾ ਭਵਨ ਟਰਸਟ ਸਾਲਾਨਾ ਜੋੜ ਮੇਲੇ ਦੀਆਂ ਸਾਰਿਆਂ ਨੂੰ ਜਿੱਥੇ ਵਧਾਈਆਂ ਦਿੰਦਾ, ਉੱਥੇ ਸਾਰੇ ਪੱਤਰਕਾਰ ਭਾਈਚਾਰੇ ਦਾ, ਮੈਂ ਸੰਧੂ ਸਾਹਿਬ ਦਾ, ਨਾਲ ਤੇਜੀ ਸਾਹਿਬ ਦਾ, ਇੱਧਰ ਮਹਿੰਦਰਪਾਲ ਸਿੰਘ ਜੀ ਖਾਲਸਾ ਬੇਲੀ ਵਾਲਾ, ਨਾਲ ਮੈਂ ਰਾਜ ਪੁਜਾਰੀ ਜੀ ਦਾ, ਪ੍ਰੇਮ ਜੀ ਦਾ, ਅਵਤਾਰ ਕਲੇਰ ਜੀ ਦਾ, ਹੋਰ ਜਿੰਨਾ ਵੀ ਮੀਡੀਆ ਪਹੁੰਚਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰਿਆਂ ਦਾ ਧੰਨਵਾਦ ਹੈ। ਆਓ ਜੈਕਾਰਾ ਬੁਲੰਦ ਕਰੀਏ, ਜੈਕਾਰਾ ਬੰਸਰੀ ਵਾਲੇ ਦਾ।
ਪਾਵਨ ਦਰਬਾਰ ਦੇ ਵਿੱਚ, ਸ਼ਾਹੀ ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਸਾਲਾਨਾ ਜੋੜ ਮੇਲਾ ਹੈ, ਬੜੀ ਸ਼ਰਧਾ ਦੇ ਨਾਲ ਕਰਵਾਇਆ ਗਿਆ ਹੈ। ਸੋ ਜਿੰਨੇ ਵੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਨੇ ਔਰ ਸੇਵਾਦਾਰ ਨੇ ਜਿਹੜੇ ਬਾਂਕੇ ਬਿਹਾਰੀ ਜੀ ਦੇ ਦਰਬਾਰ ਦੇ ਨਾਲ ਜੁੜੇ ਹੋਏ ਨੇ, ਮੈਂ ਖਾਸ ਤੌਰ ਤੇ ਜਿੰਨੀ ਵੀ ਮੇਰੀ ਪ੍ਰਬੰਧਕ ਕਮੇਟੀ, ਮੇਰੇ ਵੀਰ ਇਸ ਦਰਬਾਰ ਦੇ ਵਿੱਚ ਤਕਰੀਬਨ ਮੇਲੇ ਦੇ ਵਿੱਚ ਨਹੀਂ ਔਰ ਸਾਰਾ ਸਾਲ ਇਸ ਮੰਦਰ ਵਾਸਤੇ ਆਪਣੀਆਂ ਸੇਵਾਵਾਂ ਦਿੰਦੇ ਆ, ਪੂਰਾ ਸਾਲ ਜਿਹੜੀ ਸੇਵਾ ਕਰਦੇ ਆ ਇਸ ਦਰਬਾਰ ਦੇ ਵਿੱਚ, ਜਿੰਨੇ ਵੀ ਮੇਰੇ ਸਾਥੀ ਜੁੜੇ ਹੋਏ ਆ ਸੇਵਾਦਾਰ ਇਸ ਦਰਬਾਰ ਦੇ ਵਿੱਚ, ਸਭ ਤੋਂ ਪਹਿਲਾਂ ਹੈ ਤਾਂ ਮੈਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ ਜੀ, ਕਿਉਂਕਿ ਜਦੋਂ ਵੀ ਇੱਥੇ ਦਰਬਾਰ ਦੇ ਵਿੱਚ ਸੇਵਾ ਦੀ ਲੋੜ ਪੈਂਦੀ ਹੈ ਤਾਂ ਉਹ 1 ਮਿੰਟ ਤੋਂ ਪਹਿਲਾਂ ਸਾਡੇ ਕੋਲ ਪਹੁੰਚ ਜਾਂਦੇ ਆ। ਉਹਨਾਂ ਦਾ, ਕਮੇਟੀ ਮੈਂਬਰਾਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਹੈ। ਤੇ ਉਸ ਤੋਂ ਬਾਅਦ ਜਿੰਨੀ ਵੀ ਸੰਗਤ ਅੱਜ ਇਸ ਮੇਲੇ ਦੇ ਵਿੱਚ ਪਹੁੰਚੀ ਹੈ, ਸਾਡੇ ਨਗਰ ਦੀ ਸੰਗਤ ਹੈ, ਹੋਰ ਆਲੇ ਦੁਆਲੇ ਦੇ ਨਗਰਾਂ ਦੀ ਸੰਗਤ ਹੈ, ਰਿਸ਼ਤੇਦਾਰ ਹੈ ਸਾਡੇ ਇਸ ਨਗਰ ਦੇ, ਉਹਨਾਂ ਦਾ ਵੀ ਮੈਂ ਕੋਟ ਕੋਟ ਧੰਨਵਾਦ ਕਰਦਾ। ਤੁਸੀਂ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਤੇ ਬਾਂਕੇ ਬਿਹਾਰੀ ਦੇ ਦਰਬਾਰ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰੀਆਂ। ਮੇਰੇ ਬਾਂਕੇ ਬਿਹਾਰੀ ਜੀ ਆਪ ਦੀਆਂ ਜਿਹੜੀਆਂ ਝੋਲੀਆਂ ਖੁਸ਼ੀਆਂ ਨਾਲ ਭਰਨਗੇ, ਰਹਿਮਤਾਂ ਬਖਸ਼ਿਸ਼ ਕਰਨਗੇ। ਸੋ ਮੈਂ ਬਹੁਤ ਸਾਰੀਆਂ ਵਧਾਈਆਂ ਦਿੰਦਾ ਇਸ ਨਗਰ ਦੀ ਸਮੂਹ ਸੰਗਤ ਨੂੰ ਔਰ ਜਿੰਨੇ ਵੀ ਸੇਵਾਦਾਰ ਹੈ, ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਬਹੁਤ ਸਾਰੀਆਂ ਵਧਾਈਆਂ ਦਿੰਦਾ। ਤੇ ਵਧਾਈ ਦੇ ਪਾਤਰ ਨੇ ਇਹ ਜਿੰਨੇ ਵੀ ਸੇਵਾਦਾਰ ਹੈ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਸੇਵਾਵਾਂ ਸੋ ਅੱਜ ਦੇ ਮੇਲੇ ਦੇ ਵਿੱਚ ਦਿੱਤੀਆਂ, ਜਿਹੜਾ ਕਿ ਤਕਰੀਬਨ 7 ਦਿਨ ਤੋਂ ਮੇਲਾ ਚੱਲ ਰਿਹਾ ਹੈ, ਉਹਦੇ ਵਿੱਚ ਬਹੁਤ ਵੱਡੀ ਯੋਗਦਾਨ ਜਿਹੜਾ ਪਾਇਆ ਹੈ। ਮੈਂ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ ਹਾਂ। ਤੇ ਆਓ ਬਾਂਕੇ ਬਿਹਾਰੀ ਦੇ ਦਰਬਾਰ ਦੇ ਵਿੱਚ ਇੱਕ ਲਾਈਏ ਜੈਕਾਰਾ, ਜੈਕਾਰਾ ਬਾਂਕੇ ਬਿਹਾਰੀ ਜੀ ਦਾ।
ਸੋ ਜਿੱਥੇ ਲਗਾਤਾਰ ਜਿਹੜਾ ਹੈ ਇਸ ਮੇਲੇ ਦੀ ਸ਼ੁਰੂਆਤ ਆਪਾਂ ਗੱਲ ਕਰੀਏ ਤੇ ਲਗਭਗ ਦੀਵਾਲੀ ਤੋਂ ਹੋ ਜਾਂਦੀ ਹੈ ਔਰ ਦੀਵਾਲੀ ਤੋਂ ਲਗਭਗ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ। ਦੀਵਾਲੀ ਤੋਂ ਤੀਸਰੇ ਦਿਨ ਝੰਡੇ ਦੀ ਜਿਹੜੀ ਰਸਮ ਹੈ ਉਹ ਕੀਤੀ ਜਾਂਦੀ ਹੈ ਔਰ ਝੰਡੇ ਦੀ ਰਸਮ ਤੋਂ ਬਾਅਦ ਲਗਭਗ 15 ਕੁ ਦਿਨ ਦਾ ਸਮਾਂ ਹੁੰਦਾ, ਜਿਹਦੇ ਵਿੱਚ ਆਪਾਂ
ਇਕਾਦਸ਼ੀ ਤੋਂ ਜਿਹੜਾ ਉਹ ਮੇਲੇ ਦੀ ਸ਼ੁਰੂਆਤ ਗਿਣਦੇ ਆ। ਇਕਾਦਸ਼ੀ ਤੋਂ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ ਤੇ 30 ਤਰੀਕ ਜਿਹੜਾ ਹੈ, ਉਹ ਬਰਿੰਦਾਵਨ ਤੋਂ ਆਏ ਹੋਏ ਕਲਾਕਾਰ ਹੈ, ਉਹ ਇਸ ਨਗਰ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਜਿਹੜੀ ਲੀਲਾ ਆ, ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਉਹ ਇਕਾਦਸ਼ੀ ਦੇ ਦਿਨ ਤੋਂ ਸ਼ੁਰੂ ਹੁੰਦੀ ਹੈ। ਔਰ ਇਸ ਮਹੀਨੇ ਦੇ, ਦੇਸੀ ਮਹੀਨੇ ਦੀ ਗੱਲ ਕਰੀਏ ਤੇ ਪੁੰਨਿਆ ਦੇ ਦਿਨ ਨੂੰ ਜਿਹੜਾ ਹੈ, ਇਹ ਮੇਲੇ ਦੀ ਸਮਾਪਤੀ ਹੁੰਦੀ ਹੈ। ਤੇ ਅੱਜ ਜਿਹੜਾ ਪੁੰਨਿਆ ਦਾ ਦਿਨ ਹੈ ਔਰ ਭਾਗਾਂ ਭਰਿਆ ਦਿਨ ਹੈ ਔਰ ਅੱਜ ਦੇ ਇਸ ਕ੍ਰਿਸ਼ਨ ਲੀਲਾ ਮੇਲੇ ਦੀ ਜਿਹੜੀ ਸਮਾਪਤੀ ਆ। ਔਰ ਮੈਂ ਕ੍ਰਿਸ਼ਨ ਲੀਲਾ ਮੇਲੇ ਦੀਆਂ ਨਗਰ ਦੇ ਔਰ ਜਿੰਨੀਆਂ ਵੀ ਸਮੂਹ ਸੰਗਤਾਂ ਔਰ ਜਿੰਨੇ ਵੀ ਨਗਰ ਨਿਵਾਸੀ, ਇਲਾਕਾ ਨਿਵਾਸੀ ਆ, NRI ਵੀਰ ਭੈਣ ਭਰਾ ਆ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ, ਮੈਂ ਇੱਕ ਵਾਰ ਫੇਰ ਸ਼੍ਰੀ ਕ੍ਰਿਸ਼ਨ ਲੀਲਾ ਭਵਨ ਟਰਸਟ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ